ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਇਹਨੂੰ ਜੀਰਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਵੀਰ ਗੋਰੇ ਦੇ ਘਰੇ ਆਏ ਆ, ਲਗਭਗ ਤੁਸੀਂ ਸਾਰੇ ਭੈਣ ਭਰਾ ਜਾਣਦੇ ਹੀ ਆ, ਜਗ੍ਹਾ ਤੋਂ ਅੰਦਾਜ਼ਾ ਤੁਸੀਂ ਲਾ ਹੀ ਲਿਆ। ਵਪਾਰ ਦਾ ਵੀਰ ਕੰਮ ਕਰਦਾ, ਨੌਜਵਾਨ ਵੀਰ ਆ। ਡੇਲੀ ਵਾਂਗੂ ਬਹੁਤ ਗਿਣਤੀ 'ਚ ਇਸ ਘਰੇ ਪਸ਼ੂ ਆਉਂਦੇ ਆ, ਸੇਲ ਹੋ ਕੇ ਜਾਂਦੇ ਆ। ਰੈਗੂਲਰ ਹੀ ਆਪਣੇ ਚੈਨਲ ਤੇ ਵੀਡੀਓ ਅਪਲੋਡ ਹੁੰਦੀਆਂ। ਤੇ ਸਾਰੇ ਭਰਾ ਭਰਾਵਾਂ ਨੂੰ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਹਿੰਮਤ ਟੀਵੀ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਪੰਜ ਜਰਸੀ ਵਹਿੜਾਂ ਸੇਲ ਹੈ, ਸੋਹਣੀਆਂ ਵਹਿੜਾਂ, ਇੱਕ ਬਹੁਤ ਚੰਗੀ ਤਾਜੀ ਸੂਈ ਸਵਾਈ ਹੈ, ਮਗਰ ਵੀ ਬਹੁਤ ਚੰਗੀ ਵੱਛੀ ਹੈ। ਇਹ ਪੰਜ ਨਾ ਕੇ ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਹਾਂ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਵੀਰੇ ਗੋਰਾ ਗਿੱਲ, ਪਿੰਡ ਸੁੱਖੇ ਵਾਲਾ ਵੀਰੇ, ਪਿੰਡ ਆਪਣਾ ਜੀਰਾ ਸ਼ਹਿਰ ਤੋਂ ਪੰਜ ਆ ਜੀ, ਮੋਗੇ ਤੋਂ ਵੀਹ ਰਹਿ ਜਾਂਦਾ ਜੀ।
ਮੋਬਾਈਲ ਨੰਬਰ ਦੱਸ
ਸਤਾਨਵੇਂ ਅੱਠ ਸੌ ਬਾਰਾਂ ਤੀਹ ਨੌ ਸੌ ਜੀ।
ਇੱਕ ਵਾਰੀ ਫੇਰ ਦੱਸ।
ਸਤਾਨਵੇਂ ਅੱਠ ਸੌ ਬਾਰਾਂ ਤੀਹ ਨੌ ਸੌ ਜੀ।
ਇੱਕ ਨੰਬਰ ਤੋਂ ਸ਼ੁਰੂ ਕਰ ਲਈਏ ਗੋਰੇ, ਕਿੰਨਵਾਂ ਸੂਆ?
ਇਹ ਵੈੜ ਵੀਰੇ ਦੂਜੇ ਸੂਏ ਸੂਈ ਆ, ਮਗਰ ਇਹਦੇ ਵੱਛੀ ਆ। ਜਿਹੜਾ ਪਹਿਲੇ ਸੂਏ ਦਾ ਦੁੱਧ ਵੀਰੇ ਚੌਦਾਂ ਤੋਂ ਪੰਦਰਾਂ ਦੱਸਿਆ ਮਾਲਕਾਂ ਨੇ, ਹੁਣ ਦੁੱਧ ਹੋਊਗਾ ਮੰਨ ਕੇ ਚਲੋ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਦੇ ਵਿੱਚ।
ਹੂੰ, ਠੀਕ ਹੈ, ਜਾਇਜ਼ ਮੁੱਲ
ਹਾਂਜੀ, ਇਹਦਾ ਬਿਲਕੁਲ ਜਾਇਜ਼ ਮੁੱਲ ਵੀਰੇ ਬਿਆਲੀ ਹਜ਼ਾਰ ਰੁਪਈਆ। ਬਾਕੀ ਵੈੜ ਥਣ ਲੇਵੇ ਦੀ ਬਹੁਤ ਚੰਗੀ ਆ, ਸਾਰੀਆਂ ਵੈੜਾਂ ਆਪਣੀਆਂ ਕੱਦ ਵਜਣ ਵਾਲੀਆਂ ਵਾ।
ਸਹੀ ਹੈ, ਕੱਢ ਲਈ ਬਾਹਰ ਨੂੰ। ਹਾਂ ਦੋਸਤੋ, ਇੱਕ ਨੰਬਰ ਬਹੁਤ ਸੋਹਣੀ ਜਰਸੀ ਹੈ, ਦੂਜੇ ਸੂਏ ਸੂਈ ਹੈ, ਚੌਦਾਂ ਪੰਦਰਾਂ ਕਿਲੋ ਵਾਂਗੂ ਵੀਰ ਦੱਸਦਾ ਕਿ ਪਹਿਲੇ ਸੂਏ ਦੁੱਧ ਦਿੱਤਾ, ਕੱਦ ਕਾਠ ਪੂਰਾ ਹੀ ਹੈ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਇਸ ਟਾਈਮ ਗਿਆਰਾਂ ਬਾਰਾਂ ਕਿਲੋ ਬਾਈ ਕਹਿੰਦਾ ਦੁੱਧ ਤਿਆਰ ਹੈ। ਜਿਹਦੇ ਪਸੰਦ ਆਊਗੀ ਭਾਵੇਂ ਦੋ ਟਾਈਮ ਭਾਵੇਂ ਤਿੰਨ ਟਾਈਮ ਅਗਲਾ ਕੰਡੇ ਤੇ ਜੋਖ ਕੇ ਲੈ ਜੇ। ਤਾਜੀ ਸੂਈ ਸਵਾਈ ਹੈ, ਥਣ ਸੋਹਣੇ ਹੱਥੀ ਚਵਾਈ ਵਾਲੇ। ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਤਾਂ ਕਰਕੇ ਡਿਮਾਂਡ 'ਚ ਵੀ ਇਹ ਵੱਧ ਰਹਿੰਦੀਆਂ। ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ ਬਾਈ ਯਾਰ ਜਰਸੀ ਲੈਣੀ ਹੈ ਘਰੇ ਦੁੱਧ ਪੀਣ ਨੂੰ। ਮਗਰ ਬੱਚਾ ਬਹੁਤ ਚੰਗਾ, ਆਪਦੀ ਮਾਂ ਨਾਲੋਂ ਵੀ ਵੱਧ ਜਾਤ ਬਰੀਡ 'ਚ ਹੈ। ਮੂੰਹ ਮੱਥੇ ਦੀ ਸੋਹਣੀ ਹੈ, ਛੋਟਾ ਕੰਨ, ਬੋਦੀ ਵਾਲੀ ਵੱਛੀ, ਚੰਗੀ ਸੇਵਾ ਸੰਭਾਲ ਅਗਲਾ ਗੌਰ ਕੇਅਰ ਕਰ ਲੈਂਦਾ। ਖੀਰੀ ਵੱਛੀ ਸੂਪੂ, ਵੀਹਾਂ ਬਾਈਆਂ ਤੇਈਆਂ ਮਹੀਨਿਆਂ ਦੀ ਆਮ ਹੀ ਖੀਰੀਆਂ ਵੱਛੀਆਂ ਸੂ ਪੈਂਦੀਆਂ। ਥਣ ਸੋਹਣੇ ਆ, ਚਾਰ ਹੀ ਆ, ਮੁੱਠੀ ਵਾਲੇ ਹੱਥੀ ਚੁਆਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਬਦਾਮੀ ਰੰਗ ਦੀ ਸੋਹਣੀ ਕੱਦ ਕਾਠ ਵਾਲੀ ਜਰਸੀ ਆ। ਢਾਈ ਕੁ ਵਜੇ ਵੀਡੀਓ ਬਣਾ ਰਹੇ ਆ ਦੁਪਹਿਰੇ, ਸ਼ਾਮ ਦੀ ਚਵਾਈ ਚ ਅੱਧਾ ਸਮਾਂ ਬਾਕੀ ਆ ਹਜੇ। ਜੇ ਕਿਤੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਹੋ, ਤੁਹਾਨੂੰ ਵੀ ਪਤਾ ਹਵਾਨਾ ਦੁੱਧ ਨਾਲ ਭਰਿਆ ਹੋਣਾ ਸੀ। ਬਾਕੀ ਸੂਈ ਸਵਾਈ ਹੈਗੀ ਆ, ਭਾਵੇਂ ਬਾਰਾਂ ਵਜੇ ਵੀਡੀਓ ਬਣਾ ਲਓ, ਗਿਆਰਾਂ ਵਜੇ ਬਣਾ ਲਓ, ਜਿੰਨਾ ਦੁੱਧ ਹੈਗਾ ਜਦੋਂ ਮਾਲਕ ਕਹਿੰਦਾ, ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਅਗਲਾ ਕੰਡੇ ਤੇ ਜੋਖ ਕੇ ਲੈ ਜੇ। ਗਿਆਰਾਂ ਬਾਰਾਂ ਕਿਲੋ ਇਸ ਟਾਈਮ ਤਿਆਰ ਆ, ਮਗਰ ਫੀਮੇਲ ਕਫ ਬਛੜੀ, ਫੁੱਲ ਜਾਤ ਬਰੀਡ ਵਾਲੀ, ਬਿਆਲੀ ਹਜ਼ਾਰ ਚੋਂ ਮਾਨਤਾਨ ਹੋ ਜੂ, ਬਿਲਕੁਲ ਜਾਇਜ਼ ਡਿਮਾਂਡ।
ਅਗਲਾ ਬੇਫਿਕਰ ਹੋ ਕੇ ਆ ਜੇ। ਦੋ ਨੰਬਰ ਤੇ ਇੱਕ ਹੋਰ ਬਹੁਤ ਚੰਗੇ ਹਵਾਨੇ ਵਾਲੀ ਵੱਛੀ, ਕਿੰਨਵਾਂ ਸੂਆ ਗੋਰੇ?
ਇਹ ਵੱਛੀ ਵੀਰੇ ਪਲੂਣ ਆ, ਪਹਿਲਾ ਸੂਆ, ਮੂੰਹ ਤੋਂ ਦੋ ਦੰਦ ਆ ਜੀ ਇਹ।
ਹੂੰ, ਠੀਕ ਹੈ।
ਤੇ ਦਿਨ ਮੰਨ ਕੇ ਚੱਲੋ ਵੀਰੇ ਪੰਜ ਛੇ ਦਿਨ ਹੀ ਲਊਗੀ, ਹਫ਼ਤੇ ਤੋਂ ਪਹਿਲਾਂ ਪਹਿਲਾਂ ਸੂਪੂਗੀ। ਵੱਛੀ ਦੀ ਕੁਆਲਿਟੀ ਤੇ ਥਣ ਲੇਵਾ ਬਹੁਤ ਜ਼ਿਆਦਾ ਚੰਗਾ ਵਾ।
ਤੇਰੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਿਆ ਜੀ?
ਦੁੱਧ ਵੀਰੇ ਵੱਛੀ ਨੂੰ ਚੌਦਾਂ ਪੰਦਰਾਂ ਕਿਲੋ ਨਾਰਮਲ ਚਾਹੀਦਾ ਵਾ। ਕੱਦ ਵੀ ਬਹੁਤ ਸੋਹਣਾ ਹਨਾ, ਕੁਆਲਿਟੀ ਬਹੁਤ ਆ। ਬਾਕੀ ਕੋਈ ਵੀ ਵੈੜ ਆ ਵੀਰੇ, ਅਗਲਾ ਆਪਦੀ ਸਮਝ ਨਾਲ ਲੈ ਲਵੇ ਵੀ ਕਿੰਨਾ ਦੁੱਧ ਲੈ ਸਕਦਾ ਹਨਾ।
ਜਾਇਜ਼ ਮੁੱਲ।
ਇਹ ਵੀ ਵੱਛੀ ਬਿਆਲੀ ਹਜ਼ਾਰ ਦੀ ਦੇ ਦਾਂਗੇ ਵੀਰੇ, ਮੂੰਹੋਂ ਦੋਂਦੀ ਆ ਜੀ।
ਠੀਕ ਹੈ, ਕੱਢੀਏ ਬਾਹਰ ਨੂੰ।
ਹਾਂਜੀ,
ਦੋਸਤੋ, ਇੱਕ ਨੰਬਰ ਵੀ ਬਿਆਲੀ ਹਜ਼ਾਰ ਦੀ, ਮਗਰ ਵੱਛੀ ਜੇ ਕੋਈ ਤਾਜੀ ਸੂਈ ਸਵਾਈ ਵਹਿੜ ਲੈਣ ਦਾ ਚਾਹਵਾਨ, ਇੱਕ ਨੰਬਰ ਬਿਆਲੀ ਹਜ਼ਾਰ ਦੀ। ਦੁੱਧ ਕਿੰਨਾ ਕੁ ਪੈ ਜੂ ਗੋਰੇ?
ਚੌਦਾਂ ਪੰਦਰਾਂ ਚਾਹੀਦਾ ਵੀਰੇ ਲੇਵੇ ਭਾਂਡੇ ਦੇ ਕੁਆਲਿਟੀ ਦੇ ਹਿਸਾਬ ਨਾਲ।
ਦੋ ਨੰਬਰ ਵੱਛੀ ਪਹਿਲਾ ਸੂਆ ਪਲੂਣ ਵਹਿੜ, ਕੋਈ ਚਾਰ ਪੰਜ ਦਿਨ ਹਜੇ ਵੀਰ ਦੱਸਦਾ ਲੈ ਜੂ। ਹਵਾਨੇ ਦੇ ਹਿਸਾਬ ਨਾਲ ਵੀਰ ਦੱਸਦਾ ਕਿ ਚੌਦਾਂ ਪੰਦਰਾਂ ਕਿਲੋ ਵਾਂਗੂ ਦੁੱਧ ਚਾਹੀਦਾ, ਇੱਥੇ ਖੁੱਲਾ ਪਿਆ ਜੂ। ਬਾਕੀ ਜਿਹਦੇ ਵੀ ਜਿਹੜਾ ਵੀ ਪਸ਼ੂ ਪਸੰਦ ਆਊਗਾ, ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਕਿਹੜਾ ਪਸ਼ੂ ਕਿੰਨਾ ਦੁੱਧ ਚਵਾ ਜੂਗਾ, ਕਿਉਂਕਿ ਵੀਰ ਦੇ ਵੀ ਪਸ਼ੂ ਸਾਰੇ ਖਰੀਦੇ ਵੇ ਆ, ਉਹ ਤੁਹਾਨੂੰ ਵੀ ਪਤਾ ਵਪਾਰ ਦਾ ਕੰਮ ਵੀਰ ਕਰਦਾ, ਜਾਇਜ਼ ਹੀ ਮਾਰਜਨ ਤੇ ਪਸ਼ੂ ਸੇਲ ਕਰਦਾ। ਡੇਲੀ ਇੰਨੇ ਪਸ਼ੂ ਆਉਂਦੇ ਆ, ਸੇਲ ਹੋ ਕੇ ਜਾਂਦੇ ਆ, ਤੇ ਜੇ ਜ਼ਿਆਦੇ ਰੇਟ ਕਰੜਾ ਹੋਵੇ ਫਿਰ ਤੁਹਾਨੂੰ ਵੀ ਪਤਾ ਇੱਕ ਅੱਧਾ ਪਸ਼ੂ ਦਿਹਾੜੀ ਦਾ ਵੇਚਣਾ ਔਖਾ ਹੋ ਜਾਂਦਾ, ਤੇ ਰੈਗੂਲਰ ਇੰਨੇ ਪਸ਼ੂ ਵੀਰ ਸੇਲ ਕਰਦਾ, ਮਾਰਜਨ ਜਾਇਜ਼ ਹੀ ਹੁੰਦਾ ਕਰਕੇ ਤਾਂ ਹੀ ਡੇਲੀ ਇਸ ਘਰੇ ਬਹੁਤ ਗਿਣਤੀ 'ਚ ਪਸ਼ੂ ਆਉਂਦੇ ਆ। ਸੀਲ ਸਾਊ ਪੂਰੀ ਹੈ। ਬਾਕੀ ਇਹ ਨਸਲ ਹੀ ਕਰਮਾਂ ਵਾਲੀਆਂ ਬੱਕਰੀਆਂ ਵਰਗੀਆਂ ਹੁੰਦੀਆਂ, ਭਾਵੇਂ ਜਵਾਕ ਚੋਲਣ, ਬੰਦੇ ਚੋਲਣ, ਬੁੜੀਆਂ ਚੋਲਣ, ਇਹਨਾਂ ਨੂੰ ਕਰਮਾਂ ਵਾਲੀਆਂ ਨੂੰ ਕੋਈ ਵਾ ਵਾਸਤਾ ਨਹੀਂ। ਪਹਿਲਾ ਸੂਆ ਪਲੂਣ ਵੱਛੀ, ਥਣ ਚਾਰ ਹੀ ਆ, ਬਿਆਲੀ ਹਜ਼ਾਰ ਚੋਂ ਮਾਨਤਾਨ ਹੋ ਜੂ, ਹਜੇ ਕੋਈ ਚਾਰ ਪੰਜ ਦਿਨ ਲੈ ਜੂ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ, ਬਿਆਲੀ ਬਿਆਲੀ ਹਜ਼ਾਰ ਦਾ ਪਹਿਲਾ ਜੋੜਾ ਦੇ ਦੇਣਾ। ਤਿੰਨ ਨੰਬਰ ਗੋਰੇ।
ਇਹ ਵੀ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਦਿਨ ਇਹ ਵੀ ਬਸ ਹਫਤਾ ਐਂਡ ਹੀ ਲਊਗੀ ਵੀਰੇ ਮੰਨ ਲਓ।
ਠੀਕ ਹੈ,
ਦੁੱਧ ਇਹਦਾ ਪਹਿਲੇ ਸੂਏ ਦਾ ਵੱਛੀ ਦਾ ਦੱਸਿਆ ਚੌਦਾਂ ਤੋਂ ਪੰਦਰਾਂ ਵੀਰੇ ਆਪਾਂ ਨੂੰ।
ਪਲੂਣ ਦਾ ਜਾਇਜ਼ ਮੁੱਲ।
ਹਾਂਜੀ, ਦੂਜਾ ਸੂਆ ਜੀ। ਇਹ ਵੀ ਵੱਛੀ ਬਿਆਲੀ ਹਜ਼ਾਰ ਦੀ ਦੇ ਦਾਂਗੇ ਵੀਰੇ, ਵਿੱਚੋਂ ਜਾਇਜ਼ ਮਾਣ ਤਾਨ ਕਰ ਦਾਂਗੇ ਵੈੜਾਂ ਦੇ।
ਹੂੰ, ਸਹੀ ਹੈ, ਕੱਢੀਏ ਬਾਹਰ ਨੂੰ।
ਹਾਂਜੀ,
ਦੋਸਤੋ, ਲਗਭਗ ਸਾਰੀਆਂ ਦੇ ਰੇਟ ਸੇਮ ਹੀ ਹੈ। ਇੱਕ ਨੰਬਰ ਵੀ ਬਿਆਲੀ ਹਜ਼ਾਰ ਦੀ, ਦੋ ਨੰਬਰ ਵੀ ਬਿਆਲੀ ਹਜ਼ਾਰ ਦੀ, ਤਿੰਨ ਨੰਬਰ ਵੀ ਬਿਆਲੀ ਹਜ਼ਾਰ ਦੀ। ਦਿਨ ਕਿੰਨੇ ਦੱਸਿਆ ਗੋਰੇ ਇਹਦੇ ਤਿੰਨ ਨੰਬਰ ਦੇ?
ਇਹਦੇ ਹਫਤੇ ਤੋਂ ਪਹਿਲਾਂ ਪਹਿਲਾਂ ਹੋਈ
ਹਫਤੇ ਦੇ ਬਾਈ ਕਹਿੰਦਾ ਅੰਦਰ ਅੰਦਰ ਸੂਪੂ, ਕੋਈ ਪੰਜੀ ਦਿਨੀ ਵੀ ਸੂ ਸਕਦੀ ਹੈ ਤੇ ਕੋਈ ਛੇ ਦਿਨੀ ਵੀ ਸੂ ਸਕਦੀ ਹੈ। ਚੌਦਾਂ ਪੰਦਰਾਂ ਕਿਲੋ ਦੁੱਧ ਪਹਿਲੇ ਸੂਏ ਪਲੂਣ ਪਿਆ ਗਈ ਹੈ, ਦੂਜਾ ਸੂਆ ਜਰਸੀ ਨਸਲ ਦੀ ਵੈੜ, ਵਜਨ ਵਜਨ ਬਹੁਤ ਹੈ। ਸਾਈਡਾਂ 'ਚ ਵਾਲ ਢਿੱਲਾਂ ਹਜੇ ਕਾਫੀ ਬਾਕੀ ਆ, ਬਾਕੀ ਹਜੇ ਦਿਨ ਪੰਜ ਸੱਤ ਇਹਨੇ ਲੈ ਜਾਣੇ ਆ। ਚਾਰ ਚੁਫੇਰੇ ਵਾਲ ਢਿੱਲਾਂ ਬਹੁਤ ਪਈਆਂ, ਚੰਗੀ ਸੇਵਾ ਸੰਭਾਲ ਅਗਲਾ ਗੌਰ ਕੇਅਰ ਕਰ ਲੈਂਦਾ। ਮੱਛੀ ਇਹ ਵੀ ਲੇਵਾ ਲਾਊ ਬਹੁਤ, ਹਵਾਨਾ ਸੋਹਣਾ, ਤਿਆਰੀ ਬਹੁਤ ਆ।
ਥਣ ਇਹਦੇ ਵੀ ਸੋਹਣੇ ਆ, ਥਣ ਲਗਭਗ ਸਾਰੀਆਂ ਵਹਿੜਾਂ ਦੇ ਸੋਹਣੇ ਆ।
ਲੇਵਾ ਪੂਰਾ ਵਧੀਆ ਲਾਜੂ ਵੀਰੇ, ਮੰਨ ਲਾ ਫੁੱਲ ਢਿੱਲ ਢੁੱਲ ਪਈ ਆ, ਉੱਤੋਂ ਬਾਡੀ ਲਾਈਨ ਦੀ ਬਹੁਤ ਚੰਗੀ ਆ ਬੱਚੀ।
ਹੂੰ ਹੂੰ ਦੋਸਤੋ, ਵੀਰ ਨੇ ਹਵਾਨਾ ਖਿੱਚ ਕੇ ਵਿਖਾਇਆ ਆ, ਰਬੜ ਵਾਂਗੂ ਵੱਧ ਆ, ਪੰਜ ਸੱਤ ਦਿਨ ਲੈ ਜਾਣੇ ਆ। ਪੂਰਾ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ ਜਿੱਦਣ ਤਿਆਰ ਹੋ ਜਾਂਦੀ ਆ। ਹਾਈਟ ਵੀ ਲਗਭਗ ਸਾਰੀਆਂ ਦੀ ਸੇਮ ਹੀ ਆ, ਸਾਰੀਆਂ ਹੀ ਸੀਲ ਸਾਊ ਆ, ਸਾਰੀਆਂ ਦਾ ਹੀ ਪ੍ਰਾਈਸ ਸੇਮ ਹੀ ਆ। ਚੌਦਾਂ ਪੰਦਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਕੋਈ ਪੰਦਰਾਂ ਕਿਲੋ ਤੋਂ ਬਾਹਰ ਖੁੱਲਾ ਦੁੱਧ ਪਿਆ ਜੂ। ਪ੍ਰਾਈਸ ਜਾਇਜ਼ ਹੀ ਹੈ ਬਿਆਲੀ ਹਜ਼ਾਰ। ਬਾਕੀ ਤੁਹਾਨੂੰ ਵੀ ਪਤਾ ਮਹਿੰਗਾਈ ਹੈਗੀ ਆ, ਪੱਚੀ ਤੀਹ ਤੀਹ ਹਜ਼ਾਰ ਦੀਆਂ ਤਾਂ ਅਗਲਾ ਤੋਕੜਾਂ ਵੇਚੀ ਜਾਂਦਾ। ਇਦੂ ਘੱਟ ਮੁੱਲ ਜਿਹਦਾ ਤੁਹਾਨੂੰ ਵੀ ਪਤਾ ਫਿਰ ਆਉਂਦਾ ਵੀ ਕੀ ਆ, ਪੰਦਰਾਂ ਵੀਹ ਹਜ਼ਾਰ ਦੀਆਂ ਤਾਂ ਹੀਫਰਾਂ ਵਿਕੀ ਜਾਂਦੀਆਂ ਔਸਰ ਵਹਿੜਾਂ। ਚਾਰ ਨੰਬਰ ਦਾ ਕਹਿਣਮਾ ਸੂਆ ਗੋਰੇ।
ਇਹ ਵੀ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਦਿਨ ਮੰਨ ਕੇ ਚਲੋ ਲੈ ਜੂ ਵੀਰੇ ਅਜੇ ਦਸ ਬਾਰਾਂ ਦਿਨ।
ਹੂੰ
ਪਹਿਲੇ ਸੂਏ ਦਾ ਦੁੱਧ ਦੱਸਿਆ ਵੀਰੇ ਪੰਦਰਾਂ ਤੋਂ ਸੋਲਾਂ ਕਿਲੋ ਇਹਦਾ ਵੱਛੀ ਦਾ।
ਠੀਕ ਹੈ, ਜਾਇਜ਼ ਮੁੱਲ।
ਹਾਂਜੀ ਵੀਰੇ, ਇਹਦਾ ਅੱਜ ਦੀ ਕੀਮਤ ਹੋ ਗਈ ਵੱਛੀ ਬਾਹਲੇ ਰੁਪਈਆਂ ਦੀ ਆ ਚੁਤਾਲੀ ਹਜ਼ਾਰ ਰੁਪਈਆ ਨਾ, ਪਰ ਜੇ ਤਿਆਰ ਹੋਵੇ ਵੱਛੀ ਪੰਜਾਹ ਤੋਂ ਪਲੱਸ ਵਾਲੀ ਆ, ਪਰ ਅੱਜ ਆਪਾਂ ਬਿਲਕੁਲ ਜਾਇਜ਼ ਕੀਮਤ ਹੈ ਇਹਦੀ ਮੰਨ ਲਓ।
ਸਹੀ ਹੈ, ਕੱਢੀਏ ਬਾਹਰ ਨੂੰ।
ਹਾਂਜੀ, ਪੰਦਰਾਂ ਤੋਂ ਸੋਲਾਂ ਵੀਰੇ ਆਪਾਂ
ਦੁੱਧ ਚੌਦਾਂ ਪੰਦਰਾਂ ਕਿਲੋ, ਪੰਦਰਾਂ ਤੋਂ ਸੋਲਾਂ ਕਿਲੋ, ਠੀਕ ਹੈ ਜੀ। ਤਿੰਨ ਨੰਬਰ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਪਹਿਲਨ ਨੇ, ਦੂਜੇ ਸੂਏ ਸੂਣ ਵਾਲੀ ਹੈ, ਬਿਆਲੀ ਹਜ਼ਾਰ ਦੀ ਦੇ ਦੇਣੀ ਹੈ ਤਿੰਨ ਨੰਬਰ। ਚਾਰ ਨੰਬਰ ਬਾਈ ਕਹਿੰਦਾ ਵੈੜ ਕੱਚੀ ਜ਼ਰੂਰ ਹੈਗੀ ਆ, ਜੇ ਤਿਆਰ ਹੁੰਦੀ ਫਿਰ ਤਾਂ ਵੱਧ ਪੈਸਿਆਂ ਦੀ ਆ, ਪਰ ਅੱਜ ਕੱਚੀ ਦਾ ਮੁੱਲ ਆ ਚੁਤਾਲੀ ਹਜ਼ਾਰ, ਤਿਆਰ ਹੋਈ ਤਾਂ ਪੰਜਾਹ ਹਜ਼ਾਰ ਤੋਂ ਬਾਹਰ ਦੀ ਵੈੜ ਹੈ। ਦਿਨ ਕਿੰਨੇ ਦੱਸਿਆ ਗੋਰੇ?
ਦਸ ਬਾਰਾਂ ਦਿਨ ਲੈ ਜਾਣੇ ਵੀਰੇ।
ਦਸ ਬਾਰਾਂ ਦਿਨ ਵੀਰ ਗੋਰਾ ਗਿੱਲ ਦੱਸਦਾ ਲੈ ਜਾਣੇ। ਕੱਦ ਵੱਡਾ ਹੀ ਆ, ਥਣ ਸੋਹਣੇ ਆ, ਗੈਪ 'ਚ ਲੱਗੇ ਹੋਏ ਆ, ਜਰਸੀ ਨਸਲ ਦੀ ਫੁੱਲ ਜਾਤ ਵਾਲੀ। ਦੂਜਾ ਸੂਆ ਵੱਛੀ, ਪੰਦਰਾਂ ਸੋਲਾਂ ਕਿਲੋ ਦੁੱਧ ਪਹਿਲੇ ਸੂਏ ਪਿਆ ਗਈ ਹੈ, ਦੂਜੇ ਸੂਏ ਸੂਗੀ। ਮੁੱਲ ਚੁਤਾਲੀ ਹਜ਼ਾਰ, ਤਿਆਰ ਹੋਈ ਵੱਛੀ ਚੁਰੰਜਾ ਪਚਵੰਜਾ ਹਜ਼ਾਰ ਦੀ ਹੈ। ਅੱਜ ਦਾ ਮੁੱਲ ਹੈ ਚੁਤਾਲੀ ਹਜ਼ਾਰ। ਥਣ ਸੋਹਣੇ ਆ, ਚਾਰ ਹੀ ਥਣ ਆ, ਹਾਥੀ ਚਵਾਈ ਵਾਲੇ, ਫੋਟਸ਼ਾਂ ਕਿਸੇ ਦੇ ਹੈ ਨਹੀਂ, ਸਾਰੀਆਂ ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਆਈ ਨਹੀਂ ਕਿਸੇ ਦੇ ਪੰਜ ਥਾਣਾ ਜਾਂ ਛੇ ਥਣ ਹੋਣਗੇ। ਬਿਲਕੁਲ ਜਾਇਜ਼ ਜੀ ਕੀਮਤ ਆ ਸਾਰਿਆਂ ਦੀ। ਵੈੜ ਵੱਡੀ ਬਹੁਤ ਹੈ, ਪਰ ਦਿਨ ਜ਼ਰੂਰ ਦਸ ਲੈਂਦੀ ਉਹ ਹਿਸਾਬ ਨਾਲ। ਅੱਜ ਦਾ ਮੁੱਲ ਆ ਚੁਤਾਲੀ ਹਜ਼ਾਰ, ਪੰਦਰਾਂ ਸੋਲਾਂ ਪਹਿਲੇ ਸੂਏ ਪਲੂਨ ਨੇ ਦੁੱਧ ਦਿੱਤਾ। ਲਾਸਟ ਗੁਰੇ।
ਉਹ ਵੀ ਵੈੜ ਵੀਰੇ ਦੂਜੇ ਸੂਏ ਆ, ਦਿਨ ਉਹ ਵੀ ਹਫ਼ਤੇ ਤੋਂ ਦਸ ਦਿਨ ਲੈ ਜੂਗੀ ਵੀਰੇ।
ਠੀਕ ਹੈ,
ਤੇ ਦੁੱਧ ਆਪਾਂ ਨੂੰ ਦੱਸਿਆ ਵੀਰੇ ਉਹਦਾ ਵੀ ਚੌਦਾਂ ਕਿੱਲੋ ਪਹਿਲੇ ਸੂਏ ਦਾ।
ਜਾਇਜ਼ ਜਿਹਾ ਮੁੱਲ।
ਕੀਮਤ ਵੀਰੇ ਉਹਦੀ ਬਿਲਕੁਲ ਜਾਇਜ਼ ਜਿਹੜੀ ਚਾਲੀ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਨ ਕਰ ਦਾਂਗੇ।
ਸਹੀ ਹੈ, ਕੱਢੀਏ ਬਾਹਰ ਨੂੰ।
ਹਾਂਜੀ
ਆ ਦੋਸਤੋ ਪੰਜ ਨੰਬਰ ਤੇ ਲਾਸਟ ਚੌਦਾਂ ਪੰਦਰਾਂ ਕਿਲੋ ਦੁੱਧ ਵੀਰ ਦੱਸਦਾ ਹੈ ਕਿ ਪਹਿਲੇ ਸੂਏ ਦਿੱਤਾ, ਦੂਜੇ ਸੂਏ ਸੂੰਦੀ ਹੈ। ਹਫਤੇ ਤੋਂ ਦਸਾਂ ਦਿਨਾਂ ਦੇ ਵਿੱਚ ਵਿੱਚ ਵੀਰ ਗੋਰਾ ਗਿੱਲ ਦੱਸਦਾ ਕਿ ਸੂ ਪੂਗੀ।
ਚਾਲੀ ਹਜ਼ਾਰ ਦੀ ਦੇ ਦੇਣੀ ਹੈ। ਬਾਕੀ ਜਿਹੜਾ ਵੀ ਕੋਈ ਭੈਣ ਭਰਾ ਜੋੜਾ ਲੈ ਲੈਂਦਾ, ਪੂਰਾ ਵੱਧ ਮਾਨਤਾਨ ਹੋ ਜੂ। ਕਈ ਵਪਾਰੀ ਭੈਣ ਭਰਾ ਵੀ ਲੈ ਲੈਂਦੇ, ਬਹੁਤ ਸਾਰੇ ਵਪਾਰੀ ਭਰਾ ਵੀ ਇਸ ਘਰੋਂ ਪਸ਼ੂ ਲਿਜਾ ਕੇ ਅੱਗੇ ਸੇਲ ਕਰਦੇ ਆ। ਇਕੱਲੇ ਘਰੇਲੂ ਗਾਹਕ ਨਹੀਂ ਆਉਂਦੇ, ਵਪਾਰੀ ਵੀ ਬਹੁਤ ਆਉਂਦੇ ਆ, ਤਾਂ ਹੀ ਡੇਲੀ ਇੰਨੀਆਂ ਵਹਿੜਾਂ ਸੇਲ ਹੁੰਦੀਆਂ। ਐਂ ਨਹੀਂ ਗਾ ਕਿ ਇਕੱਲੇ ਘਰੇਲੂ ਗਾਹਕ ਹੀ ਇਸ ਘਰੋਂ ਪਸ਼ੂ ਲੈ ਜਾਂਦੇ ਆ, ਵਪਾਰੀ ਭਰਾ ਵੀ ਬਹੁਤ ਸਾਰੇ ਪਸ਼ੂ ਇਸ ਘਰੋਂ ਲੈ ਕੇ ਜਾਂਦੇ ਆ। ਰੈਗੂਲਰ ਹੀ ਵਪਾਰੀ ਭਰਾ ਇਸ ਘਰੇ ਆਉਂਦੇ ਆ, ਤਾਂ ਹੀ ਡੇਲੀ ਸੱਤ ਅੱਠ ਦਸ ਵਹਿੜਾਂ ਇਸ ਘਰੇ ਆਉਂਦੀਆਂ, ਇਸ ਘਰੋਂ ਸੇਲ ਹੋ ਕੇ ਜਾਂਦੀਆਂ। ਅੱਜ ਦੀ ਵੀਡੀਓ ਦੇ ਵਿੱਚ ਇਹ ਸੱਤ ਪੰਜ ਨਾਗ ਹੈ। ਇੱਕ ਨੰਬਰ ਤਾਜੀ ਸੂਈ ਸਵਾਈ, ਦੂਜੀਆਂ ਗੱਭਣ ਵਹਿੜਾਂ, ਬਿਲਕੁਲ ਛੋਟੇ ਜਿਹੇ ਭਾਅ ਬਿਆਲੀ ਬਿਆਲੀ ਹਜ਼ਾਰ ਦੇ ਪਹਿਲੇ ਤਿੰਨੇ। ਚਾਰ ਨੰਬਰ ਚੁਤਾਲੀ ਹਜ਼ਾਰ ਦੀ ਤਿਆਰ ਹੋਈ, ਬਾਈ ਕਹਿੰਦਾ ਵੱਧ ਪੈਸਿਆਂ ਦੀ, ਅੱਜ ਦਾ ਮੁੱਲ ਚੁਤਾਲੀ ਹਜ਼ਾਰ, ਤਿਆਰ ਹੋਈ ਚੁਰੰਜਾ ਪਚਵੰਜਾ ਹਜ਼ਾਰ ਦੀ ਆ। ਤੇ ਪੰਜ ਨੰਬਰ ਲਾਸਟ ਚਾਲੀ ਹਜ਼ਾਰ ਦੀ। ਇਹ ਪੰਜ ਵਹਿੜਾਂ ਜਰਸੀ ਨਸਲ ਦੀਆਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਹੈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਲਗਾਤਾਰ ਸਕਰੀਨ ਤੇ ਆ। ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ।